ਸਵਾਗਤ ਹੈ ਜੀ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ Instagram page sell in Punjabi ਦੇ। ਕਿਸੇ ਵੀ ਤਰ੍ਹਾਂ ਦੀ ਫ੍ਰੀ ਐਡ ਕਰਵਾਉਣ ਲਈ 5-7 ਫੋਟੋਆਂ ਜਾਂ 2 ਮਿੰਟ ਦੀ ਵੀਡੀਓ ਬਣਾ ਕੇ ਮੇਰੇ ਇਸ WhatsApp number ਤੇ ਭੇਜੋ, ਤੁਹਾਡੀ ਐਡ ਫ੍ਰੀ ਕੀਤੀ ਜਾਵੇਗੀ।
trolley ਵਿਕਾਊ ਆ ਜੀ। ਸਾਈਜ਼ ਆ 12 ਬਾਈ 6.5 ਫੁੱਟ ਦਾ, ਬੈੱਡ ਲੱਗਾ ਨਾਲ, ਟਾਇਰ ਆ 50%, ਸਾਫ ਵਧੀਆ, ਡਿਮਾਂਡ ਆ ਸਿਰਫ 80,000 ਰੁਪਏ। ਏਰੀਆ ਖੰਨਾ ਆ, ਪੰਜਾਬ। ਸੰਪਰਕ ਕਰੋ 94639 42742, 94639 42742।